ਹਾਂਜੀ ਕਿਸਾਨ ਭਰਾਵੋ, ਆਹ ਸਾਨ ਆ ਜਿਹੜਾ ਉਹ ਵਿਕਾਊ ਹੈਗਾ, ਸਿਰਫ ਦੋ ਸਾਲ ਦਾ ਹੈਗਾ, ਬਹੁਤ ਸੀਲ ਆ, ਦੇਖ ਸਕਦੇ ਹੋ ਸਿੰਗ ਬਹੁਤ ਛੋਟਾ ਛੋਟਾ ਲੱਗਿਆ ਹੋਇਆ। ਆਜੋ ਤੁਹਾਨੂੰ ਸਾਰਾ ਸਾਨ ਦਿਖਾ ਦਈਏ, ਝੋਟਾ ਦਿਖਾ ਦਈਏ। ਬਹੁਤ ਸੋਹਣਾ ਤਿਆਰ ਕਰਿਆ ਹੋਇਆ ਬਾਈ ਨੇ, ਆਮ ਘਰੋਂ ਤਿਆਰ ਕਰਿਆ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ ਤੇ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਵਾਂਗੇ ਵੀ ਕੀ ਮੁੱਲ ਮੰਗ ਰਿਹਾ ਬਾਈ ਦਾ, ਕਿਹੜਾ ਪਿੰਡ ਹੈਗਾ, ਏਰੀਆ ਕਿਹੜਾ ਹੈਗਾ, ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆਂਗੇ ਵੀ ਕਿੰਨੀ ਇਹਦੀ ਉਮਰ ਆ, ਕੀ ਮੰਗਦਾ ਬਾਈ। ਆਜੋ ਦੋਸਤੋ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਬਾਈ ਕੋਲੇ ਇੱਕ ਬਹੁਤ ਵਧੀਆ ਸੋਹਣਾ ਝੋਟਾ ਹੈਗਾ, ਆਪ ਤਿਆਰ ਕਰਿਆ ਹੋਇਆ। ਸਿਰਫ ਇਹਦੀ ਉਮਰ ਹੈ ਜਿਹੜੀ ਉਹ ਦੋ ਸਾਲ ਦੀ ਉਮਰ ਹੈਗੀ ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਾਂਗੇ।
ਨਾਮ ਮੇਰਾ ਬਾਈ ਜੀ ਨਿਰਮਲ ਸਿੰਘ ਆ ਜੀ।
ਠੀਕ ਹੈ।
ਪਿੰਡ ਫਲੇੜਾ ਜੀ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ, ਜ਼ਿਲ੍ਹਾ ਦੋ ਸਾਲ ਦਾ ਹੈਗਾ।
ਇਹ ਬਾਈ ਜੀ ਦੋ ਸਾਲ ਦਾ। ਇਹ ਖੀਰ ਹੈ ਬਾਈ ਜੀ। ਲਓ ਜੀ,
ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਆਪਣੇ ਕੱਟੀਆਂ ਪਾਲੀਆਂ ਸੀ ਛੋਟੀਆਂ ਛੋਟੀਆਂ, ਰੋਟੀਆਂ ਚਾਰ ਚਾਰ ਕੇ। ਠੀਕ ਹੈ ਜੀ। ਉਦੋਂ ਬਾਅਦ ਕੱਟਾ ਆਪਣੇ ਹੋਇਆ ਇਹ, ਇਹ ਵੀ ਇੱਦਾਂ ਹੀ ਪਾਲਿਆ।
ਠੀਕ ਹੈ, ਠੀਕ ਹੈ। ਬਾਈ ਦੋਸਤੋ ਦੇਖ ਸਕਦੇ ਹੋ, ਬਾਈ ਆਮ ਘਰੋਂ ਆ, ਤੁਹਾਨੂੰ ਮੈਂ ਡੰਗਰ ਪਸ਼ੂ ਦਿਖਾ ਰਿਹਾ, ਕੋਈ ਵੱਡੀ ਗਿਣਤੀ ਨਹੀਂ, ਆਮ ਘਰ ਦੇ ਵਿੱਚੋਂ ਬਹੁਤ ਵਧੀਆ ਸੋਹਣਾ ਸਾਨ ਤਿਆਰ ਕੀਤਾ ਹੋਇਆ ਹੈਗਾ ਬਾਈ ਨੇ ਤੇ ਇਹਦੀ ਕੀਮਤ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ। ਤੇ ਬਾਈ ਝੋਟਾ ਫਿਰ ਇਹਦਾ ਜਿਹੜਾ ਪਿਓ ਹੈਗਾ ਉਹ ਵੀ ਇੱਕ ਵਧੀਆ ਨਸਲ ਦਾ ਸੀਗਾ।
ਵਧੀਆ ਨਸਲ ਦਾ, ਮੋਹਰਾ ਨਸਲ ਦਾ ਸੀਗਾ ਜੀ।
ਠੀਕ ਹੈ,
ਠੀਕ ਹੈ ਜੀ। ਬਾਈ ਜੀ ਇੱਕ ਇਹਨੂੰ ਮੈਂ ਤਕਰੀਬਨ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਜੀ, ਰੋਜ਼ ਦੋ ਘੰਟੇ ਟੋਭੇ ਤੇ ਲੈ ਕੇ ਜਾਣਾ ਤੇ ਰੋਜ਼ ਟੋਭੇ 'ਚ ਢਾਈ ਵੀ ਹੋ ਜਾਂਦੇ ਨੇ ਜੀ, ਦੋ ਤੋਂ ਘੱਟ ਤਾਂ ਰਹਿੰਦੇ ਨਹੀਂ ਹੈਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਨੂੰ ਫਿਰ ਹਜੇ ਤੱਕ ਕਿਸੇ ਮੱਝ ਤੇ ਤੁਸੀਂ ਛੱਡਿਆ ਹੋਵੇ?
ਨਾ ਬਾਈ ਜੀ, ਹਜੇ ਤੱਕ ਛੱਡਿਆ ਨਹੀਂ ਹੈਗਾ।
ਪਹਿਲਾਂ ਤੁਸੀਂ ਇਹ ਦੇਖ ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਹੈਗਾ, ਸਾਰਾ ਬਲੈਕ ਆ, ਇਹ ਸਾਰਾ ਹੀ ਕਾਲਾ ਹੈਗਾ, ਸਿਰਫ ਪੂੰਛ ਤੇ ਥੋੜਾ ਜਿਹਾ ਚੈੱਕ ਕਰ ਲਓ ਇੱਕ ਵਾਰ, ਪੂੰਛ ਤੇ ਛੋਟਾ ਜਿਹਾ ਬਸ ਸਿਰਫ ਇੰਨੀ ਕੁ ਪੂੰਛ ਹੈ ਜਿਹੜੀ ਉਹ ਚਿੱਟੀ ਹੈਗੀ, ਬਾਕੀ ਸਾਰਾ ਇਹ ਕਾਲਾ ਹੀ ਹੈਗਾ, ਡੰਜ ਕਾਲਾ ਹੈਗਾ। ਸਿੰਗ ਦੇਖ ਲਓ, ਛੋਟਾ ਛੋਟਾ ਸਿੰਗ ਲੱਗਿਆ ਹੋਇਆ ਹੈਗਾ, ਜਮੀ ਛੋਟਾ ਛੋਟਾ ਸਿੰਗ ਹੈਗਾ। ਤੇ ਬਾਈ ਜੀ ਦੀ ਕੀਮਤ ਕੀ ਮੰਗਦੇ ਹੋਗੇ?
ਕੀਮਤ ਬਾਈ ਜੀ ਇਹਦੀ ਇਸ ਟਾਈਮ ਇੱਕ ਲੱਖ ਦਸ ਹਜ਼ਾਰ ਰੁਪਏ ਜੀ।
ਇੱਕ ਲੱਖ ਦਸ ਹਜ਼ਾਰ ਰੁਪਇਆ ਮੰਗਦੇ ਹੋਗੇ।
ਹਾਂਜੀ
ਤੇ ਜੇ ਕੋਈ ਮਤਲਬ ਕਿ ਆਪਣੀ ਵੀਡੀਓ ਦੇਖ ਕੇ ਆਊਗਾ ਉਹਦਾ ਮਾਣ ਤਾਣ ਕਰੋਗੇ ਫਿਰ?
ਹਾਂਜੀ, ਜ਼ਰੂਰ ਕਰਾਂਗੇ ਜੀ।
ਮਾਣ ਤਾਣ ਕਰਨਗੇ ਬਾਈ। ਦੋਸਤੋ ਦੇਖ ਸਕਦੇ ਹੋਗੇ ਹਨਾ, ਸਾਨ ਬਹੁਤ ਵਧੀਆ ਤਿਆਰ ਹੋਇਆ, ਦੋ ਸਾਲ ਦਾ ਹੈਗਾ ਇਹ ਹਜੇ ਤੇ ਦੋ ਦੰਦ ਹੈਗਾ ਗਾ ਹਜੇ। ਤੇ ਬਾਕੀ ਤੁਸੀਂ ਪਿੰਡ ਫਲੇੜੇ ਦੇ ਵਿੱਚ ਆ ਕੇ ਬਾਈ ਤੋਂ ਬਾਕੀ ਇਹਨਾਂ ਦਾ ਨੰਬਰ, ਕੰਟੈਕਟ ਨੰਬਰ ਤੁਹਾਨੂੰ ਬਾਈ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਅਠਾਨਵੇਂ ਸੱਤ ਸੌ ਇਕਾਹਠ ਸਤੱਤਰ ਇੱਕ ਸੌ ਚੌਵੀ।
ਠੀਕ ਹੈ। ਕਿਸਾਨ ਭਰਾ ਜੇ ਇਹਨੂੰ ਲੈਣਾ ਚਾਹੁੰਦਾ ਕਾ ਤਾਂ ਬਾਈ ਨਾਲ ਸੰਪਰਕ ਕਰਿਓ, ਬਹੁਤ ਸੋਹਣਾ ਤਿਆਰ ਕਰਿਆ ਹੋਇਆ ਹੈਗਾ। ਚੈਨਲ ਨੂੰ ਫੋਲੋ ਕਰ ਲਓ, ਸ਼ੇਅਰ ਕਰਿਓ। ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ।